ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਪਾਤਸ਼ਾਹ ਦਸਮੀ ਕਵਿਉ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਨ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਪੈਤ ਮੰਗਾ ਵਹਾ ਹਾਤੈ ਮੋਹਿ ਮਚਾਵੋ ਸੁਖੀ ਬਸੈ ਮਰੋ ਪਰਿਵਾਰਾ ਸਿੰਤ ਸਿਖ ਸਪੈ ਕਰਤਾਰਾ ਮੋਰਾ ਚਾਨਣ ਜੀ ਕਰਦਾ ਕਰੇ ਸਬਰ ਨ ਕੋ ਵਾਸੰਗਰੇ ਹੈ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਹੈ ਪਿਆਸਾ ਤੁਮੇ ਸ਼ਾਨ ਕੋਈ ਵਰਨਾ ਤਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸਿਰਕ ਸਿਖ ਹਮਾਰੇ ਧਾਰ ਇਹ ਚੁੰਚਨ ਸਤਰ ਹਮਾਰੇ ਮਾਰੇ ਹੈ ਆਪ ਹਾ ਦੇ ਮuje ਪਰੇ ਮਰਨ ਕਾਲ ਕਾ ਤਰਾਸ ਨਿ ਬਰੇ ਹੂੰ ਜੋ ਸਦਾ ਹਮਾਰੇ ਪ੍ਰਸ਼ਾ ਸ਼੍ਰੀ ਅਸਤੁਰ ਜੋ ਕਰ ਤੁਹ ਰਖਾ ਰਾਖਾ ਮਹਾਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਉਸ ਨੇ ਕਹਿਨਤਾ ਤੂ ਪੁਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਭਜੋ ਉਤਰਾ ਕਾਲ ਪਾਇ ਕਰਮ ਸੰਪ੍ਰਕਾਸ਼ਾ ਸਕਲ ਕਾਲ ਕਾ ਕੇ ਆਤਮਾ ਜਵਨ ਕਾਲ ਜੋਗੀ ਸੁਭਕੇ ਬੇਦਰਾਜ ਮਹਾਰਾਜ ਜੁਥਿਓ ਜਵਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਏ ਹਮਾਰਾਜ ਜਵਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁਝੋ ਸੁਨੋ ਪੁਜਾਇਆ आदन्त के अवतार आ सुख रूप सुमे जे हमारा नमस्कार से की हमारे सकल प्रजा जन ने आप सहारे सेवकन का श्री गुण सुख दिया सत्रन को पालमोबद किया काट कट के अंतर के जान बुरे के पे पेट छानत सीटी ते कुन तरह स्थूला सफर कृपा दृष्टि कर फूला ਸੰਸਨਨ ਦੁਖਾਇ ਤੇ ਦੁਖੇ ਸੁਖਾਇ ਸਾਧਨ ਕੇ ਸੁਖੇ ਠੇਕੇ ਪੇਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਕਰ ਕਰ ਅਕਰ ਤਾਰਾ ਪੁਜਾ ਧਰ ਤਬ ਦੇਹ ਪਾਰਾ ਜਬ ਆਕਰ ਕਰ ਤੋ ਕਭ ਹੋਂ ਤਮੈ ਮਿਲ ਤ ਦੇਹ ਤਾਰ ਸਿਹੁ ਜੇਤੇ ਬਦਨ ਸ੍ਰੇਟੀ ਸੁਭਤਾਰੇ ਆਪ ਆਪਣੇ ਬੋਜ ਚਾਰੈ ਤਮ ਸੁਭੇ ਤੇ ਰਹਤ ਨਿਰਾਲਮ ਜਾਨਤ ਵੇਦ ਪੇਤ ਅਰ ਆਲਮ ਨਰਨਕਾਰ ਨਰਮਕਾਰ ਨਰਨਵਾ ਆਧਨੀਲ ਨਾਦ ਸੰਪਤ ਕਾਮੁੜੁ ਚਾਰਤ ਪੇਦਾ ਜਾਕੋ ਪੇਵਨ ਪਾਵਤ ਵੇਦਾ ਤਾਂਕ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸੁਭਾਸ਼ ਚੰਦਰ ਕਾਰ ਕਾ ਚਿੰਤ ਨੇ ਪੇ ਆਪ ਆਪਣੇ ਬੁੱਧ ਹੈ ਜੇ ਤੇ ਵਰਨਤ ਪੈਨ ਪੈਨ ਤੋ ਤੇ ਤੇ ਤੁਮਰਾ ਲਖ ਨਾ ਜਾਇ ਪਸਾਰਾ ਕਹਿਤ ਸਜਾ ਪ੍ਰਥਮ ਸੰਸਾਰ ਏ ਕਹਿ ਰੂ ਪਨੂ ਪਸਰੂ ਪਾਰੰਗ ਪਿਓ ਰਾਧਾ ਕਹੇ ਪੂਪਾ ਅੰਡ ਜੀ ਦੇ ਸੇਤ ਤੇ ਕੀਨੀ ਉਤਪਦ ਖਾਨ ਬਹੁਰ ਰਾਚ ਦੀਨੇ ਕਹੋ ਫੂਲ ਰਾਜਾ ਹੈ ਬੈਠਾ ਕਹੋ ਸੁਮਸਤਿਆ ਸੰਕ੍ਰਿਕਾਇਠਾ श्री गिरी श्रेष्ठ दिखाय चंपविया जुगा स्वरूप श्रेयंपव अब रचा मेरे तुम करो सिख वार सिख शंकर दुष्टते उठवत त पाता सकल मनेष पुरण काता ते असुर तब सरने परे तिनके दुष्ट दुख है मरे और छवन पग पर तिहारे तिनके तुम शंकर सब तारे जो करतो एक बारते आए हैं ताके कार निकट ने है ਰਛਾ ਵੇ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਰਹਿਤ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਰੇਤ ਸਿਦ ਕਰਮ ਸੁਭ ਹੋਏ ਦੁਸ਼ਟ ਸਾਹਸ ਸ ਕਹਿਣਾ ਕੋਈ ਇੱਕ ਵਾਰ ਦਿਨ ਤੁਮੇ ਸਪਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਤਰਤ ਦੁਸ਼ਟ ਦੋਖ ਤੇ ਰਹਾ ਖੜਕ ਕੇ ਤਮੈ ਸਰਣ ਤਿਹਾਰੇ ਆਪ ਹਾਥ ਦੇ ਲਿਓ ਬਾਰੇ ਸਰਬ ਥੋਰ ਮਹੋਸ ਹਨੇ ਦਸ ਦੁਆਖਤੇ ਨੇ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਹਿਜੇ ਚੋਪਈ ਸਾਹਿਬ ਪਾਤਸ਼ਾਹੀ ਦਸਮੀ ਕਵਿ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦਾਇਰਾ ਚਾ ਪੂਰਨ ਹੋਏ ਤੇਤ ਕੇ ਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਹਮਰੇ ਦੋਸਤ ਸਪੈਤ ਮੰਗავਾਓ ਸਾ ਤੇ ਮੋਹਿ ਨ ਚਾਹੋ ਸੁਖੀ ਬਸੈ ਮੋਰੋ ਪਰਿਵਾਰਾ ਸਿਖ ਸਪੈ ਕਰਤਾਰਾ ਮੋਰਾ ਚਾਨ ਜਿ ਕਰਦੈ ਕਰੈ ਸਭਰ ਨ ਕੋ ਵਾਸੰਗਰੇ ਹੈ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹਿ ਪਿਆਸਾ ਤੁਮੇ ਸ਼ਾਨ ਕੋਈ ਵਰਨਾਤਿ ਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸਿਰਖ ਸਿਖ ਹਮਾਰੇ ਧਾਰਿ ਇਹ ਚੁੰਚੁੰਚ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੁਝ ਪਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹਉ ਚੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੋ ਕਰ ਤੁ ਰਖਾ ਰਾਖਿ ਹਮ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਉਸ ਨੇ ਕਹਿਨਤਾ ਤਮੁ ਪੁਰੀ ਚਤੁਰਦਸ਼ ਤੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਭਜੋ ਅਵਤਰਾ ਕਾਲ ਪਾਇ ਕਰਮ ਸੰਪ੍ਰਕਾਸ਼ਾ ਸਕਲ ਕਾਲ ਕਾ ਕੇ ਆਤਮਾ ਸਾਜਮਨ ਕਾਲ ਜੋ ਕੀ ਸਵਕਿਆ ਬੇਦਰਾਜ ਮਹਾਰਾਜ ਜੀ ਤੇ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਹਮਾਰਾ ਜਮਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁਝੋ ਸ਼ਨੁ ਪੁਜਾਇਆ ਆਦੰਤ ਤੇ ਕਹਿਵਤਾਰਾ ਸੂਏ ਕਰੋ ਸੁਮਝ ਹਮਾਰਾ ਨਮਸਕਾਰ ਤੇ ਸੇਖ ਹਮਾਰੇ ਸਤਿਪਰਦਾਜ ਨੇ ਆਪ ਸਵਾਰੇ ਸੇਵਕਨ ਕਾ ਸ੍ਰੀਗੁਣ ਸੁਖ ਦਿਓ ਸਤਰਨ ਕੋ ਪਾਲ ਮੋਬਦ ਕੀਓ ਘਾਟ ਘਟਕੇ ਅੰਤਰ ਕੇ ਜਾਨ ਪੁਰੇ ਬੁਰੇ ਕੇ ਪੇਤ ਚਾਨਤ ਸੀਟੇ ਤੇ ਕੁੰਤਰਿਆ ਸਥੁਲਾ ਸਾਫਰ ਕਿਰਪਾ ਦ੍ਰਿਸ਼ਟੀ ਕਰ ਫੁਲਾ ਸੰਸਨ ਦੁਖ ਪਾਇ ਤੇ ਦੁਖੇ ਸੁਖ ਪਾਇ ਸਾਧਨ ਕੇ ਸੁਖੇ ਠੇ ਠੇ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਕਰ ਕਰਾ ਕਰਤਾਰ ਆਪ ਜਾ ਧਰ ਤਬ ਦੇਹ ਪਾਰਾ ਜਬ ਆ ਕਰ ਕਰ ਤੋ ਕਭ ਹੋਂ ਤਮੈ ਮਿਲ ਤ ਦੇਹ ਤਾਰ ਸੁਝੇ ਤੇ ਬਦਨ ਸ੍ਰੇਟੀ ਸੁਭਾਰੈ ਆਪ ਆਪਣੀ ਬੋ ਜੋ ਚਾਰੈ ਤਮ ਸੁਭੇ ਤੇ ਰਹਤ ਨਿਰਾਲਮ ਜਾਨਤ ਵੇਦ ਭੇਦ ਅਰ ਆਲਮ ਨਰੰਕਾਰ ਨਰਮਕਾਰ ਨਰਨਵਿਆ ਨੀਲ ਨਾਦ ਸੰਪਤ ਕਾਮੁਣੁ ਚਾਰਤ ਪੇਦਾ ਜਾ ਕੋ ਪੇਵਨ ਪਾਵਤ ਵੇਦਾ ਤਾਂ ਕੋ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਿਸ ਬਾਸ ਚੰਦਰ ਕਾਰ ਕਾ ਚਿੰਤ ਨੇ ਪੇ ਆਪ ਆਪਣੇ ਬੁੱਧ ਹੈ ਦੇਤੇ ਵਰਨਤ ਪੈਨ ਪੈਨ ਕਵਤੇ ਤੇ ਤੁਮਰਾ ਲਖ ਨਾ ਜਾਇ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰ ਏ ਕਹਿ ਰੂ ਪਨੁ ਪਸਰੂ ਪਾਰੰਗ ਪਿਉ ਰਾਧਾ ਕਹਿ ਪੂਪਾ ਅੰਡ ਜੀ ਦੇ ਸੇਤ ਤੇ ਕੀਨੀ ਉਦਖਾਨ ਬਹੁਰ ਰਾਚ ਦੀਨੇ ਕਹੋ ਫੂਲ ਰਾਜਾ ਹਮੇ ਬੈਠਾ ਕਹੋ ਸਮਸਤ ਆਸ਼ਰਿਕ ਕੈਠਾ से ग्रीस श्रेष्ठ दिखाय चपवया जुगा स्वरूप श्रेयंत अब रचा मेरी तुम करो सिखवार सिख शंकर दुष्टते उठवत तथा पाता शकल मनेष पुरण काता त्या असुर तब सरने परे तिनके दुष्ट दुख है मरे और ख चवन पग परे तिहारे तिनके तुम शंकर सब तारे जो करतोए तो भारत आए हैं ताके कार निकट ने आए हैं ਰਛਾ ਵੇ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਰਹਿਤ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪਤ ਨਕ ਮਹਰ ਰੇਤ ਸਿਧ ਕਰਮ ਸੁਭ ਹੋਏ ਦੁਸ਼ਟ ਸਾਹਸ ਸ ਕਹਿਣਾ ਕੋਈ ਇੱਕ ਬਾਰ ਦਿਨ ਤੁਮੇ ਸਪਾਰਾ ਕਾਲ ਪਾਸ ਤੇ ਤਾਹੇ ਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਤਰਤ ਦੁਸ਼ਟ ਦੋਖ ਤੇ ਰਹਾ ਖੜਕ ਕੇ ਤਮੈ ਸਰਣ ਤਿਹਾਰੇ ਆਪ ਹਾਥ ਦੇ ਲਿਓ ਬਾਰੇ ਸਰਬ ਥੋਰ ਮਹੋਸ ਹਨੇ ਦਸ ਤੇ ਦੁਆ ਕਰਤੇ ਰਹਿ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਪਾਤਸ਼ਾਹੀ ਦਸਮੀ ਕਵਿ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੈਰਤਾ ਪੂਰਨ ਹੋਏ ਚਿਤ ਕੇ ਇਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ 함ਰੇ دوست سپیت من کا بہاؤ ساتھ ہے محیم چاوو سکھے بہ سمرو پریوارا سکھ سکھ سپے کرتارا مورے چانے جے کردے کرے صبر نکوا سنگرے پون ہوے ہماری آسا تورجن کیہ پیاسا تمہیں شان کوئی اور نہ تے آو جو بر چاہو سو تم تے پاؤ سیوک سکھ ہمارے تار یہ چون چون ستر ہمارے مارے ہے ਆਪ ਹਾ ਦੇ ਮੁਝ ਪਰਿਆ ਮਰਨ ਕਾਲ ਕਾ ਤਰਾਸ ਨਿ ਬਰਿਆ ਹਉ ਚੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੋ ਕਰ ਤੁ ਰਖਾ ਰਾਖਿ ਹਮ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਉਸ ਨੇ ਕਹਿਨਤਾ ਤੂ ਪੁਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸੁਭਜੋ ਅਵਤਰਾ ਕਾਲ ਪਾਇ ਕਰਮ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੇ ਆਤਮਾ ਸਾਜਮਨ ਕਾਲ ਜੋ ਕੀ ਇਸ ਵਿਕਿਆ ਬੇ ਇਦਰਾਜ ਮਹਾਂਜੋ ਤੇ ਜੋਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਹਮਾਰਾ ਜਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁ ਜੋ ਸ਼ਨੁ ਪੁਜਾਇਆ ਆਦਨ ਤੇ ਕਹਿਵਤਾਰਾ ਸੂਏ ਕਰੋ ਸੁਮਝੇ ਹਮਾਰਾ ਨਮਸਕਾਰ ਤੇ ਸੇਖ ਹਮਾਰੇ ਸਖ ਪ੍ਰਜਾਣ ਨੇ ਆਪ ਸਵਾਰੇ ਸੇਵਕਨ ਕਾ ਸਿਵਗੁਣ ਸੁਖ ਦਿਓ ਸਤਰਨ ਕੋ ਪਾਲਮ ਬਦਕਿਓ ਘਾਟ ਘਟਕੇ ਅੰਤਰ ਕੇ ਜਾਣ ਕੋਰੇ ਬੁਰੇ ਕੇ ਪੇਤ ਚਾਨਕ ਸੀ ਚੀਤੇ ਕੁੰਤਰਿਆ ਸਥੁਲਾ ਸਫਰ ਕਿਰਪਾ ਦ੍ਰਿਸ਼ਟੀ ਕਰ ਫੁਲਾ ਸਨ ਸੰਦਕ ਪਾਇ ਤੇ ਦੁਖੇ ਸੁਫਾਏ ਸਾਦਨ ਕੇ ਸੁਖੇ ਕੇ ਕੇ ਪੇਰ ਪਚਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਕਰ ਕਰਾ ਫਲ ਤਾਰਾ ਪਜਾ ਧਰ ਤਬ ਦੇਹ ਪਾਰਾ ਜਬ ਆਕਰ ਕਰ ਤੋ ਕਭੋ ਤਮੈ ਮਿਲ ਤ ਦੇਹ ਤਾਰ ਸਿ ਮੂਜੇ ਤੇ ਬਦਨ ਸ੍ਰੇਟੀ ਸੁਭਾਰੈ ਆਪ ਆਪਣੀ ਬੋ ਜੋ ਚਾਰੈ ਤਮ ਸੁਹੀ ਤੇ ਰਹਤ ਨਿਰਾਲਮ ਜਾਨਤ ਵੇਦ ਪੇਤ ਅਰ ਆਲਮ ਨਰੰਕਾਰ ਨਰਮਕਾਰ ਨਰਨਵਿਆ ਨੀਲਨਾਦ ਸਮ ਪਾਂ ਕਾ ਮੂਰ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਵੇਦਾ ਤਾਂਕ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਿਸ ਬਾਸ ਚੰਦਰ ਕਾਰ ਕਾ ਚਿੰਤ ਨੇ ਪੇ ਆਪ ਆਪਣੇ ਬੁੱਧ ਹੈ ਜੇ ਤੇ ਵਰਨਤ ਪੈਨ ਪੈਨ ਤੋ ਤੇ ਤੇ ਤੁਮਰਾ ਨਾ ਖਾ ਨਾ ਜਾਏ ਪਸਾਰਾ ਕਹਿ ਤਿਸ ਜਾ ਪ੍ਰਥਮ ਸੰਸਾਰ ਏ ਕਹਿ ਰੂ ਪਨੂ ਪਸਰੂ ਪਾਰੰਗ ਪਿਓ ਰਾਧਾ ਕਹਿ ਪੂਪਾ ਅੰਡ ਜੀ ਦੇ ਸੇ ਤਦ ਕੀਨੀ ਉਦਖਾਨ ਬਹੁਰ ਰਾਚ ਦੀਨੇ ਕਹੋ ਫੂਲ ਰਾਜਾ ਹਮੇ ਬੈਠਾ ਕਹੋ ਸਮਸਤ ਆਸ਼ਰਿਕ ਕੈਠਾ श्री कृ श्रेष्ठ दिखाय चंपविया जुगा स्वरूप श्रेयंपव अब रचा मेरी तुम करो सिख वार सिख संसर दुष्टते उठवत तथा सकल मनेष पुरण गाता त्या असुर तब सरने परे तिनके दुष्ट दुख है मरे और ख चवन पग पर तिहारे तिनके तुम शंकर सब तारे जो करत एक बारते आए हैं ताके कार निकट ने आए हैं ਹਲਾਤ ਸਾਹ ਹੈ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਰੈ ਤਤ ਕਾਲਾ ਕਿਰਪਾ ਦ੍ਰਿਸ਼ਤ ਤਾਨ ਜਾਹੇ ਨਹ ਹਰ ਹੋ ਤਾ ਕੇ ਤਾਪਤ ਨਕ ਮਹਰ ਰੇਤਸਿਤ ਕਾਰਮਸਵ ਹੋਏ ਦੁਸ਼ਟ ਸ਼ਾਸਨ ਸਕੇ ਨਾ ਕੋਇ ਇੱਕ ਬਾਰ ਦਿਨ ਤਮੈ ਸਫਾਰਾ ਕਾਲ ਫਾਸ ਤੇ ਤਾਹੇ ਉਬਾਰ ਜਿਨ ਨਰ ਨਾਮ ਤਿਹਾਰੋ ਕਹਾ ਤਰਤ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸਨ ਤਿਹਾਰੇ ਆਪ ਹਾਥ ਦੈ ਲਿਓ ਬਾਰੇ ਸਰਬ ਥੋਰ ਮਹ ਸਹਾਈ ਦਸ ਜਤੋਆ ਕਤੇ ਨੇ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਹਿਜੇ ਚੋਪਈ ਸਾਹਿਬ ਪਾਤਸ਼ਾਹੀ ਦਸਮੀ ਕਵਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇਰਾਚ ਪੂਰਨ ਹੋਏ ਚਿਤ ਕੇ ਛਾ ਤਵ ਚਰਨ ਮਨ ਰਹਿ ਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ 함ਰੇ دوست سپेत मका बहाओ साते मोह म चावो सुखी बसै मोर परिवार सिख सिख स्पै कर तारा मोर चाने जे कर दे करे सबहर को वा संगरे है पूर्ण होए हमारी आशा तुरक जन के प्यासा तुमे शान कोई अवनाते आओ जो बर चाहो सो तुम ते पाऊं सिख सिख मारे तार यह चूं चूं सत्र हमारे मारे मारे है ਆਪ ਹਾ ਦੇ ਮੁਝ ਪਰਿਆ ਮਰਨ ਕਾਲ ਕਾ ਤਰਾਸ ਨਿ ਮਰਿਆ ਹੂੰ ਚੋ ਸਦਾ ਹਮਾਰੇ ਪ੍ਰਸ਼ਾ ਸ਼੍ਰੀ ਅਸਤੁਰ ਜੋ ਕਰਿ ਰਖਾ ਰਾਖਿ ਹਮਹ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਨੀਨ ਬੰਦਸਤ ਨੇ ਕਹਿਨਤਾ ਤੂ ਪੁਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਭਜੋ ਬਤਰਾ ਕਾਲ ਪਾਇ ਕਰਮ ਸੰਪ੍ਰਕਾਸ਼ਾ ਸਕਲ ਕਾਲ ਕਾ ਕੇ ਆਤਮਾ ਸਾਜਮਨ ਕਾਲ ਜੋਤੀ ਇਸ ਵਿਕੇਯਾ ਬੇ ਇਦਰਾਜ ਮਹਾਂਜੋ ਤੇ ਜੋਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਹਮਾਰਾ ਜਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁ ਜੋ ਸੁਨ ਪੁਜਾਇਆ ਆਦੰਤਿ ਕਹਿਵਤਾਰਾ ਸੂਇ ਕਰੋ ਸੁਮਜੇ ਹਮਾਰਾ ਨਮਸਕਾਰ ਤੇ ਸੇਖ ਹਮਾਰੇ ਸਖਤ ਪ੍ਰਜਾਣ ਨੇ ਆਪ ਸਵਾਰੇ ਸੇਵਕਨ ਕਾ ਸ੍ਰੀ ਗੁਣ ਸੁਖ ਦਿਓ ਸਤਰਨ ਕੋ ਪਾਲ ਮੋਬਦ ਕੀਓ ਘਾਟ ਘਟਕੇ ਅੰਤਰ ਕੀ ਜਾਣ ਪਰੇ ਬੁਰੇ ਕੇ ਪੇਤ ਚਾਨਕ ਚੀਤੇ ਤੇ ਕੁੰਤਰ ਅਸਥੂਲਾ ਸਾ ਪਰ ਕਿਰਪਾ ਦ੍ਰਿਸ਼ਟੀ ਕਰ ਫੁਲਾ ਸੰਤਨਦਕ ਪਾਇ ਤੇ ਦੁਖੇ ਸੁਫਾ ਸਾਧਨ ਕੇ ਸੁਖੇ ਠੇਕੇ ਪੇਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਕਰ ਕਰਾਕ ਫਿਰ ਤਾਰਾ ਪੁਜਾ ਧਰ ਤਬ ਦੇਹ ਪਾਰਾ ਜਬ ਆਕਰ ਕਰਤੋ ਕਬਹੁ ਤਮੈ ਮਿਲਤ ਦੇਹ ਤਾਰ ਸਿਹੁ ਜੇਤੇ ਬਦਨ ਸ੍ਰੇਟੀ ਸੁਭਤਾਰੇ ਆਪ ਆਪਣੇ ਬੋਜ ਚਾਰੈ ਤੁਮ ਸੁਭੇ ਤੇ ਰਹਤ ਨਿਰਾਲਮ ਜਾਨਤ ਵੇਦ ਪੇਤ ਅਰ ਆਲਮ ਨਰੰਕਾਰ ਨਰਮਕਾਰ ਨਰਲਾ ਬਿਆਹ ਨੀਲਨਾਦ ਸੰਪਤ ਕਾਮੁਣੁ ਚਾਰਤ ਪੇਦਾ ਜਾਕੋ ਪੇਵਨ ਪਾਵਤ ਵੇਦਾ ਤਾਂ ਕੋ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੰਦਰ ਕਾਰ ਕਾ ਚਿੰਤ ਨੇ ਪੇ ਆਪ ਆਪਣੇ ਬੁੱਧ ਹੈ ਜੇ ਤੇ ਵਰਨਤ ਪੈਨ ਪੈਨ ਤੋ ਤੇ ਤੇ ਤੁਮਰਾ ਲਖ ਨਾ ਜਾਇ ਪਸਾਰਾ ਕਹਿਤ ਸਜਾ ਪ੍ਰਥਮ ਸੰਸਾਰਾ ਏ ਕਹਿ ਰੂ ਪਨੂ ਪਸਰੂਪਾ ਰੰਗ ਪਿਓ ਰਾਧਾ ਕਹੇ ਪੂਪਾ ਅੰਡ ਜੀ ਦੇ ਸੇਤ ਤੇ ਕੀਨੀ ਉਤਪਦ ਖਾਨ ਬਹੁਰ ਰਾਚ ਦੇਨੇ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਮਸਤਿਆ ਸੰਕ੍ਰਿਕਾਇਠਾ से ग्रीस श्रेष्ठ दिखाय चंपविया जुगा स्वरूप श्रेयंत अब रचा मेरे तुम करो सिख वार सिख शंकर दुष्टते उठवत तो पाता सकल मनेष पुररन काता ते असुर तब सरने परे तिनके दुष्ट दुख है मरे उर्फ चवन पग परे तिहारे तिनके तुम शंकर सब तार जो करतो एक बारते आए हैं ताके कार निकट ने है ਨਲਾਤ ਸਾਹੇ ਤਾਹੇ ਸਵਕਾਲਾ ਦੁਸ਼ਟ ਰਿਸਤ ਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾ ਕੇ ਤਾਪਤ ਨਕ ਮਹਰ ਰੇਤ ਸਿਤ ਕਾਰਮੋਸਵ ਹੋਏ ਦੁਸ਼ਟ ਸ਼ਾਸਨ ਸਕੇ ਨਾ ਕੋਈ ਇੱਕ ਬਾਰ ਦਿਨ ਤਮੈ ਸਫਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਤਰਤ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸਰਣ ਤੇ ਹਾਰੇ ਆਪ ਹਾਥ ਤੈ ਲੈਓ ਬਾਰੇ ਸਰਬ ਥੋਰ ਮਹੋ ਸਹਾਈ ਦਸ ਦੁਆ ਕਤੇ ਨੇ ਬਚਾਈ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਹਿਗੁਰੂ ਸਹਿਜੇ ਚੋਪਈ ਸਾਹਿਬ ਪਾਤਸ਼ਾਹੀ ਦਸਮੀ ਕਵਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੈਰਤਾ ਪੂਰਨ ਹੋਏ ਤਿਤ ਕੇ ਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੋਸਤ ਸਪੈਤ ਮੰਗავਾ ਆਪ ਸਾ ਤੇ ਮੋਹਿ ਚਾਹਵੋ ਸੁਖੀ ਬਸੈ ਮੋਰੋ ਪਰਿਵਾਰਾ ਸਿਖ ਸਿਖ ਸਪੈ ਕਰਤਾਰਾ ਮੋਰਾ ਚਾਨ ਜੇ ਕਰਦਾ ਕਰੇ ਸਭਰ ਨ ਕੋ ਵਾਸੰਗ ਰੇ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹਿ ਪਿਆਸਾ ਤੁਮੇ ਸ਼ਾਨ ਕੋਈ ਵਰਨਾ ਤੇ ਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸਿਵਕ ਸਿਖ ਹਮਾਰੇ ਧਾਰਿ ਇਹ ਚੁੰਚੁੰਚ ਸਤਰ ਹਮਾਰੇ ਮਾਰੇ ਹੈ ਆਪ ਹਾ ਦੇ ਮੁਝ ਪਰੇ ਮਰਨ ਕਾਲ ਕਾ ਤਰਾਸ ਨਿ ਬਰੇ ਹੂੰ ਚੋ ਸਦਾ ਹਮਾਰੇ ਪਸ਼ਾ ਸ੍ਰੀ ਅਸਤੁਰਜੋ ਕਰ ਤੁ ਰਖਾ ਰਾਖਿ ਹਮ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਉਸ ਨੇ ਕਹਿਨਤਾ ਤਮੁ ਪੁਰੇ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਭਜੋ ਅਵਤਰਾ ਕਾਲ ਪਾਇ ਕਰਮ ਸੰਪ੍ਰਕਾਸ਼ਾ ਸਕਲ ਕਾਲ ਕਾ ਕੇ ਆਤਮਾ ਸਾਜਮਨ ਕਾਲ ਜੋ ਕੀ ਸਵਕੀਆ ਬੇਦਰਾਜ ਮਹਾਰਾਜ ਜੀ ਤੇ ਜੋਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਹਮਾਰਾ ਜੀ ਮਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁਝੋ ਸ਼ਨੁ ਪੁਜਾਇਆ ਆਦੰਤਿ ਕਹਿਵਤਾਰਾ ਸੂਏ ਕਰੋ ਸੁਮਝ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੇ ਸਖ ਪ੍ਰਜਾ ਜਨੇ ਆਪ ਸਵਾਰੇ ਸੇਵਕਨ ਕਾ ਸੇਵਗੁਣ ਸੁਖ ਦਿਓ ਸਤਰਨ ਕੋ ਪਾਲ ਮੋਬਦ ਕੀਓ ਘਾਟ ਘਟਕੇ ਅੰਤਰ ਕੇ ਜਾਣ ਪੁਰੇ ਬੁਰੇ ਤੇ ਪੇਤ ਚਾਨਤ ਸੀਟੇ ਤੇ ਕੁੰਤਰਿਆ ਸਥੁਲਾ ਸਾਫਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਸਨ ਦੁਖ ਪਾਇ ਤੇ ਦੁਖੇ ਸੁਖ ਪਾਇ ਸਾਧਨ ਕੇ ਸੁਖੇ ਠੇ ਠੇ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਕਰ ਕਰ ਕਰਾ ਫਲ ਤਾਰਾ ਪਜਾ ਧਰ ਤਬ ਦੇਹ ਪਾਰਾ ਜਬ ਆਕਰ ਕਰਤੋ ਕਭੋ ਤਮੈ ਮਿਲ ਤ ਦੇਹ ਤਾਰ ਸੁਝੇ ਤੇ ਬਦਨ ਸ੍ਰੇਟੀ ਸੁਭਾਰੈ ਆਪ ਆਪਣੀ ਬੋ ਜੋ ਚਾਰੈ ਤਮ ਸੁਭੇ ਤੇ ਰਹਤ ਨਿਰਾਲਮ ਜਾਨਤ ਵੇਦ ਭੇਦ ਅਰ ਆਲਮ ਨਰੰਕਾਰ ਨਰਮਕਾਰ ਨਰਨਵਿਆ ਨੀਲ ਨਾਦ ਸੰਪਾ ਕਾ ਮੂੜ ਚਾਰਤ ਪੇਦਾ ਜਾ ਕੋ ਪੇਵਨ ਪਾਵਤ ਵੇਦਾ ਤਾਂ ਕੋ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਿਸ ਬਾਸ ਚੰਦਰ ਕਾਰ ਕਾ ਚਿੰਤ ਨੇ ਪੇ ਆਪ ਆਪਣੇ ਬੁੱਧ ਹੈ ਦੇਤੇ ਵਰਨਤ ਪੈਨ ਪੈਨ ਕਵਤੇ ਤੇ ਤੁਮਰਾ ਲਖ ਨਾ ਜਾਇ ਪਸਾਰਾ ਕਹਿ ਤਿਸ ਸਜਾ ਪ੍ਰਥਮ ਸੰਸਾਰ ਏ ਕਹਿ ਰੂਪ ਨੂੰ ਕਸਰੂ ਪਾਰੰਗ ਪਿਉ ਰਾਧਾ ਕਹਿ ਪੂਪਾ ਅੰਡ ਜੀ ਦੇ ਸੇਤ ਤੇ ਕੀਨੀ ਉਦਖਾਨ ਬਹੁਰ ਰਾਚ ਦੀਨੇ ਕਹੋ ਫੂਲ ਰਾਜਾ ਹਮੇ ਬੈਠਾ ਕਹੋ ਸਮਸਤ ਆਸ਼ਰਿਕ ਕੈਠਾ से ग्रीस श्रेष्ठ दिखाय चंपविया जुगा स्वरूप श्रेयंतर अब रचा मेरी तुम करो सिखवार सिख शंकर दुष्टते उठवत तथा पाता शकल मनेष पुरण काता त्या असुर तब सरने परतिन के दुष्ट दुख है मरे और ख चवन पग पर तिहारे तिन के तुम शंकर सवर तारे जो करतोए तो भारत आए हैं ताके कार निकट ने आए हैं ਰਤਸਾ ਕੇ ਤਾਹੇ ਸਬ ਕਾਲਾ ਦੁਸ਼ਟ ਰਿਸ਼ਤ ਰੈ ਤਤ ਕਾਲਾ ਕਿਰਪਾ ਦ੍ਰਿਸ਼ਤ ਤਾ ਨ ਜਾਹੇ ਨ ਹਰ ਹੋ ਤਾ ਕੇ ਤਾਪਤ ਨ ਕਮ ਹਰ ਰੇਤ ਸਿਤ ਕਾਰ ਮੋਸਵ ਹੋਏ ਦੁਸ਼ਟ ਸ਼ਾਸ ਸਕੇ ਨ ਕੋਈ ਇੱਕ ਬਾਰ ਦਿਨ ਤਮੈ ਸਫਾਰਾ ਕਾਲ ਫਾਸ ਤੇ ਤਾਹੇ ਉਬਾਰ ਜਿਨ ਨਰ ਨਾਮ ਤਿਹਾਰੋ ਕਹਾ ਤਰਤ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸਨ ਤਿਹਾਰੇ ਆਪ ਹਾਥ ਦੇ ਲਿਓ ਬਾਰੇ ਸਰਬ ਥੋਰ ਮਹੋਸ ਹਾਈ ਦਸ ਤੇ ਦਵਾ ਕਤੇ ਨੇ ਹਉ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਹਿਜੇ ਚੋਪਈ ਸਾਹਿਬ ਪਾਤਸ਼ਾਹੀ ਦਸਮੀ ਕਵਿ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੈਰਤਾ ਪੂਰਨ ਹੋਏ ਤੇਤ ਕੇ ਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਮਾਰੇ ਦੋਸਤ ਸਪੈਤ ਮੰਗਾ ਵਹਾਉ ਸਾ ਤੇ ਮੋਹਿ ਚਾਹੋ ਸੁਖੀ ਬਸੈ ਮੋਰੋ ਪਰਿਵਾਰਾ ਸਿਖ ਸਿਖ ਸਪੈ ਕਰਤਾਰਾ ਮੋਰਾ ਚਾਨ ਜੀ ਕਰਦਾ ਕਰੇ ਸਭਰ ਨ ਕੋ ਵਾਸੰਗਰੇ ਹੈ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਹੈ ਪਿਆਸਾ ਤੁਮੇ ਸ਼ਾਨ ਕੋਈ ਵਰਨਾ ਤਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸਿਵਕ ਸਿਖ ਮਾਰੇ ਧਾਰਿ ਇਹ ਚੁੰਚੁੰਚ ਸਤਰੇ ਹਮਾਰੇ ਮਾਰੇ ਹੈ ਆਪ ਹਾ ਦਾਏ ਮੁਝ ਪਰਿਆ ਮਰਨ ਕਾਲ ਕਾ ਤਰਾਸ ਨਿਵਰੇ ਹੂੰ ਚੋ ਸਦਾ ਹਮਾਰੇ ਪ੍ਰਸ਼ਾ ਸ਼੍ਰੀ ਅਸਤੁਰ ਜੋ ਕਰਿ ਰਖਾ ਰਾਖਿ ਹਮਹ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਉਸ ਨੇ ਕਹਿਨਤਾ ਤੂ ਪੁਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਭਜੋ ਬਤਰਾ ਕਾਲ ਪਾਇ ਕਰਮ ਸੰਪ੍ਰਕਾਸ਼ਾ ਸਕਲ ਕਾਲ ਕਾ ਕੇ ਆਤਮਾ ਸਾ ਜਮਨ ਕਾਲ ਜੋ ਕੇ ਇਸ ਵਿਕੇਯ ਬੇਦਰਾਜ ਮਹਾਰਾਜ ਜਿਉ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਹਮਾਰਾ ਜਵਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁ ਜੋ ਸੁਨੁ ਪੁਜਾਇਆ ਆਦੰਤਿ ਕਹਿਵਤਾਰਾ ਸੂਇ ਕਰੋ ਸੁਮਜੇ ਹਮਾਰਾ ਨਮਸਕਾਰ ਤੇ ਸੇਖ ਹਮਾਰੇ ਸਤਿ ਪ੍ਰਜਾਣ ਨੇ ਆਪ ਸਵਾਰੇ ਸੇਵਕਨ ਕਾ ਸ੍ਰੀ ਗੁਣ ਸੁਖ ਦਿਓ ਸਤਰਨ ਕੋ ਪਾਲ ਮੋਬਦ ਕੀਓ ਘਾਟ ਘਟਕੇ ਅੰਤਰ ਕੇ ਜਾਣ ਪਰੇ ਬੁਰੇ ਕੇ ਪੇਤ ਚਾਨਕ ਸੀਤੇ ਤੇ ਕੁੰਤਰ ਅਸਥੁਲਾ ਸਫਰ ਕਿਰਪਾ ਦ੍ਰਿਸ਼ਟੀ ਕਰ ਫੁਲਾ ਸੰਸਨਨ ਦੁਖਾਇ ਤੇ ਦੁਖੇ ਸੁਫਾ ਸਾਧਨ ਕੇ ਸੁਖੇ ਠੇਕੇ ਪੇਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਕਰ ਕਰ ਆਖਰ ਤਾਰਾ ਪੁਜਾ ਧਰ ਤਬ ਦੇਹ ਪਾਰਾ ਜਬ ਆਕਰ ਕਰ ਤੋ ਕਭੋਂ ਤਮੈ ਮਿਲਤ ਦੇਹ ਤਾਰ ਸਿੰਘ ਜੇਤੇ ਬਦਨ ਸ੍ਰੇਟੀ ਸਭ ਧਾਰੇ ਆਪ ਆਪਣੇ ਬੋਜ ਚਾਰੈ ਤਮ ਸੁਭੇ ਤੇ ਰਹਤ ਨਿਰਾਲਮ ਜਾਨਤ ਵੇਦ ਪੇਤ ਅਰ ਆਲਮ ਨਰੰਕਾਰ ਨਰਮਕਾਰ ਨਰਨੰਬਿਆ ਆਥ ਨੀਲ ਨਾਦ ਸੰਭ ਤਾਂ ਕਾ ਮੂੜ ਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਵੇਦਾ ਤਾਂ ਕੋ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਿਸ ਬਾਤ ਸੰਦਰ ਕਾਰ ਕਾ ਚਿੰਤ ਲੇਪੇ ਆਪ ਆਪਣੇ ਬੁੱਧ ਹੈ ਜੇ ਤੇ ਵਰਨਤ ਪੈਨ ਪੈਨ ਕੋ ਤੇ ਤੇ ਤੁਮਰਾ ਲਖ ਨਾ ਜਾਏ ਪਸਾਰਾ ਕਹਿ ਤਿਸ ਸਜਾ ਪ੍ਰਥਮ ਸੰਸਾਰਾ ਏ ਕਹਿ ਰੂਪ ਨੂੰ ਕਸਰੂਪਾ ਰੰਗ ਪਿਓ ਰਾਧਾ ਕਹਿ ਪੂਪਾ ਅੰਡ ਜੀ ਦੇ ਸੇਤ ਤੇ ਕੀਨੀ ਅਦਭੁਤ ਖਾਨ ਬਹੁਰ ਰਾਚ ਦੇਨੇ ਕਹੋ ਫੂਲ ਰਾਜਾ ਹੈ ਬੈਠਾ ਕਹੋ ਸੁਵਸਤਿਆ ਸੰਕ੍ਰਿਕਾਇਤਾ से ग्रीस श्रेष्ठ दिखाय अचपवया जुगा स्वरूप श्रेयंत अब रचा मेरी तुम करो सिखवार सिख शंकर दृष्टे उठवत तथा पाता सकल मनेष पुरण काता ते असुर तब सरने भरे तिनके दस्तु दुख है मरे और खचन पग पर तिहारे तिनके तुम शंकर सब तारे जो करतो एक बारते आए हैं ताके कार निकट ने आए हैं ਰਛਾ ਵੇ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਰੇਤ ਸਿਦ ਕਰਮ ਸੁ ਹੋਏ ਦੁਸ਼ਟ ਸਾਹਸ ਸ ਕਹਿਣਾ ਕੋਈ ਇੱਕ ਬਾਰ ਦਿਨ ਤੁਮੈ ਸਪਾਰਾ ਕਾਲ ਪਾਸ ਤੇ ਤਾਹੇ ਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਤਾਰਤ ਦੁਸ਼ਟ ਦੋਖ ਤੇ ਰਹਾ ਖੜਕ ਕੇ ਤੁਮੈ ਸਰਣ ਤਿਹਾਰੇ ਆਪ ਹਾਥ ਦੇ ਲਿਓ ਬਾਰੇ ਸਰਬ ਨੋਰ ਮਹੋਸ ਹਰੇ ਦਸ ਤੇ ਦਵਾ ਕਤੇ ਨੇ ਹਉ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਹਿਜੇ ਚੋਪਈ ਸਾਹਿਬ ਪਾਤਸ਼ਾਹੀ ਦਸਮੀ ਕਵਿ ਬਾਚਿ ਬੇਨਤੀ ਚੋਪਈ ਹਮਰੀ ਕਰੋ ਹੱਥ ਦੈਰਤਾ ਪੂਰਨ ਹੋਏ ਤਿਤ ਕੀ ਛਾ ਤਵ ਚਰਨਨ ਮਨ ਰਹਿ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ 함ਰੇ 도스트 스पैत मंगा बहाओ साथै मोहम चावो सुखी बसै मोर परिवार सिख सिख स्पै कर तारा मोरा चाने जे करदे करे सबहर न कोवा संगरे पूर्ण होए हमारी आशा तोर जन के प्यासा तुमे शान कोईवर नाते आओ जो बर चाहो सो तुमते पाऊं सिख सिख मारे तार यह चुन चुन सत्र मारे मारे है ਆਪ ਹਾਦ ਹੈ ਮੁਜ ਬਰੇ ਮਰਨ ਕਾਲ ਕਾ ਤਰਾਸ ਨਿਵਰੇ ਹੈ ਹੋ ਚੋ ਸਦਾ ਹਮਾਰੇ ਪਛਾ ਸ੍ਰੀ ਅਸੁਰ ਜੋ ਕਰ ਤੁਹ ਰਛਾ ਰਾਖ ਲੇ ਹਮ ਹ ਰਾਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਤਿੰਨ ਬੰਦੁਸਤ ਨੇ ਕਹਨ ਤਾ ਤੂ ਪੁਰੇ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਭ ਜੋ ਬਤਰਾ ਕਾਲ ਪਾਇ ਕਰਮ ਸੰਪ੍ਰਕਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਭ ਕੀਆ ਬੇਦਰਾਜ ਮਹਾਰਾਜ ਜੀ ਤੇ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਹਮਾਰਾ ਜਮਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁ ਜੋ ਸੁਨੁ ਪੁਜਾਇਆ ਆਦੰਤਿ ਕਹਿਵਤਾਰਾ ਸੋਇ ਕਰੋ ਸੁਮਜੇ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੇ ਸਖ ਪ੍ਰਜਾ ਜਨੇ ਆਪ ਸਵਾਰੇ ਸੇਵਕਨ ਕਾ ਸੇਵਗੁਣ ਸੁਖ ਦਿਓ ਸਤਰਨ ਕੋ ਪਾਲ ਮੋਬਦ ਕੀਓ ਘਾਟ ਘਟਕੇ ਅੰਤਰ ਕੇ ਜਾਨ ਪਨੇ ਬੁਰੇ ਕੇ ਪੇਤ ਚਾਨਤ ਸੀਟੇ ਤੇ ਕੁੰਤਰ ਅਸਥੁਲਾ ਸਾਫਰ ਕਿਰਪਾ ਦ੍ਰਿਸ਼ਟੀ ਕਰ ਫੁਲਾ ਸੰਸਨਨ ਦੁਖ ਪਾਇ ਤੇ ਦੁਖੇ ਸੁਖ ਪਾਇ ਸਾਧਨ ਕੇ ਸੁਖੇ ਕੇ ਕੇ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਕਰ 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 ਤਾਰਾ ਪਜਾ ਧਰ ਤਬ ਦੇਹ ਪਾਰਾ ਜਬ ਆਕਰ ਕਰ ਤੋ ਕਭੋ ਤਮੈ ਮਿਲ ਤ ਦੇਹ ਤਾਰ ਸੁਝੇ ਤੇ ਬਦਨ ਸ੍ਰੇਟੀ ਸੁਭਾਰੈ ਆਪ ਆਪਣੀ ਬੋ ਜੋ ਚਾਰੈ ਤਮ ਸੁਹੀ ਤੇ ਰਹਤ ਨਿਰਾਲਮ ਜਾਨਤ ਵੇਦ ਪੇਤ ਅਰ ਆਲਮ ਨਰੰਕਾਰ ਨਰਮਕਾਰ ਨਰਨਵਿਆ ਨੀਲਨਾਦ ਸੰਪਤ ਕਾਮੁਣੁ ਚਾਰਤ ਪੇਦਾ ਜਾ ਕੋ ਪੇਵਨ ਪਾਵਤ ਵੇਦਾ ਤਾਂਕੋ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸੁਭਾਸ ਚੰਦਰ ਕਾਰ ਕਾ ਚਿੰਤ ਨੇ ਪੇ ਆਪ ਆਪਣੇ ਬੁੱਧ ਹੈ ਦੇ ਤੇ ਵਰਨਤ ਪੈਨ ਪੈਨ ਤੋ ਤੇ ਤੇ ਤੁਮਰਾ ਲਖ ਨਾ ਜਾਏ ਪਸਾਰਾ ਕਹਿ ਬਿ ਸਜਾ ਪ੍ਰਥਮ ਸੰਸਾਰਾ ਏ ਕਹਿ ਰੂਪ ਨੂੰ ਕਸਰੂਪਾ ਰੰਗ ਪਿਓ ਰਾਧਾ ਕਹਿ ਪੂਪਾ ਅੰਡ ਜੀ ਦੇ ਸੇਤ ਤੇ ਕੀਨੀ ਉਦਖਾਨ ਬਹੁਰ ਰਾਚ ਦੀਨੇ ਕਹੋ ਫੂਲ ਰਾਜਾ ਹੈ ਬੈਠਾ ਕਹੋ ਸੁਸਤਿਆ ਸੰਕ੍ਰਿਕਾਇਠਾ से ग्रीस श्रेष्ठ दिखाय चंपविया जुगा सुप्र श्रेयंत अब रचा मेरी तुम करो सिख वार सिख संकर दुष्टते उठवत तथा पाता सकल मनेष पुरण काता ते असुर तब सरने परे तिनके दुष्ट दुख है मरे पुरख चवन पग परे ति हारे तिनके तुम शंकर सब तार जो करतो एक बारते आए हैं ताके कार निकट ने है ਰਛਾ ਵੇ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਰਹਿਤ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਰੇਤ ਸਿਦ ਕਰਮ ਸੁ ਹੋਏ ਦੁਸ਼ਟ ਸਾਹਸ ਸ ਕਹਿਣਾ ਕੋਈ ਇੱਕ ਬਾਰ ਦਿਨ ਤੁਮੈ ਸਪਾਰਾ ਕਾਲ ਪਾਸ ਤੇ ਤਾਹੇ ਬਾਰ ਜਿਨ ਨਰ ਨਾਮ ਤਿਹਾਰੋ ਕਹਾ ਤਰਤ ਦੁਸ਼ਟ ਦੋਖ ਤੇ ਰਹਾ ਖੜਕ ਕੇ ਤੁਮੈ ਸਰਣ ਤਿਹਾਰੇ ਆਪ ਹਾਥ ਦੇ ਲਿਓ ਬਾਰੇ ਸਰਬ ਤੋਰ ਮਹੋਸ ਹਰੇ ਦਸ ਤੋ ਅਕਤੇ ਨੇ ਬਚਾਈ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਹਿਗੁਰੂ ਸਹਿਜੇ ਚੋਪਈ ਸਾਹਿਬ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮੇਂ ਕਰੋ ਹੱਥ ਦੈਰਤਾ ਪੂਰਨ ਹੋਏ ਤਿਤ ਕੇ ਛਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੋਸਤ ਸਪੈ ਤੁੰਗ ਕਵਹਾਓ ਸਾ ਤੇ ਮੋਹਿ ਮਚਾਓ ਸੁਖਿ ਬਸੈ ਮੋਰੋ ਪਰਿਵਾਰ ਸਿਖ ਸਿਖ ਸਪੈ ਕਰਤਾਰਾ ਮੋਰਾ ਚਾਨ ਜੇ ਕਰਦੈ ਕਰੈ ਸਭਨ ਕੋ ਵਾਸੰਗ ਰੈ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਹੈ ਪਿਆਸਾ ਤੁਮੇ ਸ਼ਾਨ ਕੋਈ ਅਵਰਨਾ ਤੇ ਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸਿਰਕ ਸਿਖ ਹਮਾਰੇ ਧਾਰਿ ਇਹ ਚੁੰਚੁੰਚ ਸਤਰ ਹਮਾਰੇ ਮਾਰੇ ਹੈ ਆਪ ਹਾ ਦੇ ਮੁਝ ਪਰਿਆ ਮਰਨ ਕਾਲ ਕਾ ਤਰਾਸ ਨਿਵਰੇ ਹੂੰ ਤੁਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੋ ਕਰ ਤੁ ਰਖਾ ਰਾਖਿ ਹਮ ਰੱਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਤੀਨ ਬੰਦ ਉਸ ਨੇ ਕਹਿਨਤਾ ਤੁਮ ਪੁਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸੁਭਜੋ ਅਵਤਰਾ ਕਾਲ ਪਾਇ ਕਰਮ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੇ ਆਤਮਾ ਸਾਜਮਨ ਕਾਲ ਜੋ ਕੀ ਇਸ ਵਿਕਿਆ ਬੇ ਇਦਰਾਜ ਮਹਮਾਜੋ ਤੇ ਜੋਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹਮਾ ਰਾਜਮਨ ਕਾਲ ਸਭ ਜਗਤ ਮਨਾਇਓ ਤੇ ਵਿਦਾਇ ਤੁ ਜੋ ਸ਼ਨੁ ਪੁਜਾਇਆ ਆਦਨ ਤੇ ਕਹਿਵਤਾਰਾ ਸੂਏ ਕਰੋ ਸੁਮਜੇ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੇ ਸਖ ਪ੍ਰਜਾਣ ਨੇ ਆਪ ਸਵਾਰੇ ਸੇਵਕਨ ਕਾ ਸੇਵਗੁਣ ਸੁਖ ਦਿਓ ਸਤਰਨ ਕੋ ਪਾਲਮ ਬਦਕੇ ਆ ਘਾਟ ਘਟਕੇ ਅੰਤਰ ਕੇ ਜਾਣ ਕੋਰੇ ਬੁਰੇ ਕੇ ਪੇਤ ਚਾਨਕ ਸੀ ਚੀਤੇ ਕੁੰਤਰਿਆ ਸਥੁਲਾ ਸਾਫਰ ਕਿਰਪਾ ਦ੍ਰਿਸ਼ਟੀ ਕਰ ਫੁਲਾ ਸੰਸਨ ਦੁਖ ਪਾਇ ਤੇ ਦੁਖੇ ਸੁਖ ਫਾਇ ਸਾਧਨ ਕੇ ਸੁਖੇ ਕੇ ਕੇ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਕਰ ਕਰਾ ਫਲ ਤਾਰਾ ਪੁਜਾ ਧਰ ਤਬ ਦੇਹ ਪਾਰਾ ਜਬ ਆਕਰ ਕਰ ਤੋ ਕਭੋ ਤਮੈ ਮਿਲ ਤ ਦੇਹ ਤਾਰ ਸਿ ਮੂਜੇ ਤੇ ਬਦਨ ਸ੍ਰੇਟੀ ਸੁਭਾਰੈ ਆਪ ਆਪਣੀ ਬੋ ਜੋ ਚਾਰੈ ਤਮ ਸੁਹੀ ਤੇ ਰਹਤ ਨਿਰਾਲਮ ਜਾਨਤ ਵੇਦ ਪੇਤ ਅਰ ਆਲਮ ਨਰੰਕਾਰ ਨਰਮਕਾਰ ਨਰਨਬਿਆ ਆ ਨੀਲਨਾਦ ਸਮ ਪਾਂ ਕਾ ਮੂਰਚਿਤ ਪੇਦਾ ਜਾ ਕੋ ਪੇਵ ਨ ਪਾਵਤ ਵੇਦਾ ਤਾਕੋ ਕਿਰਪਾ ਹੈ ਅਨੁਮਾਨ ਮਹਾ ਮੋੜ ਕੁਛ ਭੇਦ ਨਾ ਜਾਣ ਤਮਹਾ ਦੇਵ ਕੋ ਕਹਿਤ ਸਦਾ ਸ਼ੰਦਰ ਕਾਰ ਕਾ ਚਿੰਤ ਨੇ ਪੇ ਆਪ ਆਪਣੇ ਬੁੱਧ ਹੈ ਜੇ ਤੇ ਵਰਨਤ ਪੈਨ ਪੈਨ ਕੋ ਤੇ ਤੇ ਤੁਮਰਾ ਲਖ ਨਾ ਜਾਏ ਪਸਾਰਾ ਕਹਿ ਬਿ ਸਜਾ ਪ੍ਰਥਮ ਸੰਸਾਰਾ ਏ ਕਹਿ ਰੂਪ ਨੂੰ ਪਸਰੂਪਾ ਰੰਗ ਪਿਓ ਰਾਧਾ ਕਹਿ ਪੂਪਾ ਅੰਡ ਜੀ ਦੇ ਸੇਤ ਤੇ ਕੀਨੀ ਉਦਖਾਨ ਬਹੁਰ ਰਾਚ ਦੀਨੇ ਕਹੋ ਫੂਲ ਰਾਜਾ ਹੈ ਬੈਠਾ ਕਹੋ ਸੁਸਤਿਆ ਸੰਕ੍ਰਿਕਾਇਠਾ से ग्रीस श्रेष्ठ दिखाय चंपविया जुगा स्वरूप श्याम पर अब रचा मेरी तुम करो सिख बार सिख शंकर दृष्टे उठवत तथा सकल मनेष पुरण खाता ते असुर तब सरने परे तिनके दष्ट दुख है मरे पुरख चवन पग पर तिहारे तिनके तुम शंकर सब तारे जो करतो एक बारते आए हैं ताके कार निकट ने आए हैं ਰਛਾ ਵੇ ਤਾਹੇ ਸਭ ਕਾਲਾ ਦੁਸ਼ਟ ਰਿਸ਼ਤ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਰੇਤ ਸਿਦ ਕਰਮ ਸੁਭ ਹੋਏ ਦੁਸ਼ਟ ਸਾਹਸ ਸ ਕਹਿਣਾ ਕੋਈ ਇੱਕ ਬਾਰ ਦਿਨ ਤੁਮੈ ਸਪਾਰਾ ਕਾਲ ਫਾਸਤੇ ਤਾਹੇ ਉਬਾਰ ਜਿਨ ਨਰ ਨਾਮ ਤਿਹਾਰੋ ਕਹਾ ਤਰਤ ਦੁਸ਼ਟ ਦੋਖ ਤੇ ਰਹਾ ਖੜਕ ਕੇ ਤੁਮੈ ਸਰਣ ਤਿਹਾਰੇ ਆਪ ਹਾਥ ਦੇ ਲਿਓ ਬਾਰੇ ਸਰਬ ਤੋਰ ਮਹੋਸ ਹਰੇ ਸਤਿ ਸ੍ਰੀ ਅਕਾਲ ਤੇ ਨੇ ਬਚਾਈ ਸਾਥਨਾ ਬਸਰੇ ਵੰਦੂ ਸਾਹਿਬ ਜੀ